ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਨਵੀਂ ਵੀਡੀਓ 'ਚ। ਤੇ ਬਾਕੀ ਬਾਈ ਦੋ ਦਿਨ ਮੀਂਹ ਪਈ ਗਿਆ ਤੇ ਨਿਕਲਿਆ ਜੀ ਬਾਈ ਧੁੱਪ ਜੀ, ਦੋ ਦਾ ਟਾਈਮ ਹੋ ਗਿਆ। ਤੇ ਬਾਕੀ ਬਾਈ ਆਪਣੀ ਲੇਬਰ ਆ ਗਈ, ਜਿਹਨੇ ਬਾਕੀ ਗੰਨਾ ਵੱਢਣਾ ਤਾਂ ਉਹ ਲੱਗੀ ਹੋਈ ਆ, ਉਹ ਵੀ ਹੁਣ ਲੱਗੀ ਆ ਦੁਪਹਿਰੇ ਤੇ। ਖੇਤ ਅਜੇ ਵੀ ਕਿਤੇ ਕਿਤੇ ਬਾਈ ਪਾਣੀ ਖੜਾ ਏ, ਪਰ ਉਹ ਹੁਣ ਲੱਗ ਗਈ ਜਾਂ ਤਾਂ ਬੈਠ ਨਹੀਂ ਹੋਇਆ। ਆ ਦੇਖੋ ਬਾਈ ਪਾਣੀ ਹਜੇ ਵੀ ਖੜਾ ਹੈ, ਆਏ ਨਹੀਂ ਹੈ ਬਈ ਪਾਣੀ ਹੈ ਨਹੀਂ। ਪਰ ਚਲੋ ਅੱਜ ਧੁੱਪ ਦੇ ਦਰਸ਼ਨ ਹੋਏ ਦੋ ਤਿੰਨ ਦਿਨ ਬਾਅਦ, ਬੱਦਲ ਜਿਹਾ ਤਾਂ ਹਜੇ ਵੀ ਬਣੀ ਜਾਂਦਾ। ਬਾਕੀ ਨਹੀਂ ਬਾਈ ਹਜੇ ਵੀ ਚੁੱਭੀ ਨਹੀਂ ਖੜਾ ਪਾਣੀ। ਹਾਏ ਦਲੀਪ ਸਕਾਤੇ, ਦਲੀਪ ਸਕਾਤੇ, ਸੁੱਕਾ ਹੀ ਹੈ ਗਿੱਲਾ ਹੈ?
आ
ਹਾਂ
खेत बड़ा गिल्ला इसमें बहुत पानी होगा।
ਹਾਂ ਪਾਣੀ ਆ, ਕਿਆ ਕਰੀਏ ਯਾਰ, ਮੀਂਹ ਮੇਰੇ ਖੇਤ 'ਚ ਪਈ ਗਿਆ। ਤਾਂ ਫਿਰ ਚਾਹ ਪੀ ਲਓ ਦਲੀਪ।
ओ क्या पिला बच्चा ओ दिल्ली आई लाई तोरे काम है।
ਇਹ ਨਵਾਂ ਬੰਦਾ ਰਲਾਇਆ ਦਲੀਪ।
हाँ, इतना लम्बादार है।
ਕਿਆ ਨਾਮ ਤੇਰਾ?
आ बिजली।
ਕਿਆ ਨਾਮ ਤੇਰਾ? ਬਿਜਲੀ।
हम्म
ਐ ਤੇਰੀ ਪਰਸੋਂ ਤੂੰ ਹੀ ਗੜਕਦਾ ਦਾ, ਪਰਸੋਂ ਤੂੰ ਹੀ ਗੜਕਦਾ ਦਾ ਨਾ ਨਾ ਰਾਤ ਉਧਰ ਰਾਤ ਨੂੰ, ਰਾਤ ਨੂੰ ਹਾਂ ਵਹਾਂ ਹਾਂ ਕੌਣ ਥਾ ਉਹ?
हम्म हम्म कभी रात में नहीं, मेरे को नहीं पता, कल रात में बोल रहा है।
ਪਰਸੋਂ ਰਾਤ, ਕੱਲ ਨਹੀਂ ਰਾਤ, ਪਰਸੋਂ ਰਾਤੇ ਬਹੁਤ ਗੜਕਿਆ ਹੈ ਬਿਜਲੀ।
नहीं मेरे को नहीं।
ਲੈ ਇਹੀ ਤਾਂ
इधर कहाँ तीन
ਇਹ ਉਹ ਸਮਾਨ ਚ ਲੱਗਿਆ ਹੋਇਆ ਤਾਂ।
बोला
ਉਹ ਠੀਕ ਆ ਭਾਈ ਖੇਤ ਇਹ?
हाँ भाई ठीक है।
ਹਾਂ
एक गन्ना चार चार किलो का है।
एक एक गाना पाँच पाँच किलो का है।
ਲੈ
बहुत सही ना, देख लीजिए।
वजन करो ले जाके।
ਪੰਜ ਕਿਲੋ ਦਾ
एक गन्ना
हाँ
ये गन्ना पाँच पाँच किलो का होता है।
ऐसा करना किसी का भी नहीं है फील्ड में।
ਸਾਈਡਾਂ ਪਰ ਆ, ਵਿੱਚ ਤਾਂ ਇਹ ਵੀ ਬਰੀਕ ਜੀ। ਉਹ ਉਧਰ ਜਾ ਕੇ ਉਹ ਘਟ ਜਾਣਾ, ਸਾਈਡਾਂ ਸਾਈਡਾਂ ਕਰਕੇ ਤਕੜਾ ਇਹ। ਇਹ ਚ ਜਾਂ ਬੀਜਿਆ ਤਾਂ ਤਿੰਨ ਵਿੱਘੇ ਜਗ੍ਹਾ ਹੈ, ਚਾਰ ਟਰਾਲੇ ਰੇਹ ਦੇ ਪਾਏ ਹੋਏ ਤੇ ਦੂਏ ਦੇਸੀ ਦੇ
ये किसको वाला बीज है?
ਹੈ।
आई लंगना रहो अच्छा।
ਆ ਸਰਪੰਚ ਵਾਲਾ ਇੰਦਰਜੀਤ ਵਾਲਾ। ਹੂੰ
हाँ हाँ हाँ,
ना अच्छा
ऐसे चिल्ला। हाँ हाँ। ये तो बीज।
ਲੋ ਬਾਈ, ਰਾਤ ਲੱਦ ਲਈ ਦੀ, ਇੰਨਾ ਕੁ ਵੱਢ ਹੋਇਆ ਇਹ। ਬਾਕੀ ਹਨੇਰਾ ਹੋ ਗਿਆ ਤਾਂ ਬਾਈ ਰਾਤ ਸਾਢੇ ਅੱਠ ਦੇ ਕਰੀਬ ਟਾਈਮ ਹੋ ਗਿਆ ਤਾਂ। ਕੱਢ ਤਾਂ ਰਾਤੇ ਲੈ ਲੈਣੀ ਦੀ ਬਾਈ, ਮੀਂਹ ਕਰਕੇ ਥੋੜਾ ਜਿਹਾ ਤੁਹਾਨੂੰ ਪਤਾ ਹੀ ਆ, ਪਾਈਆਂ ਦਾ ਔਖਾ ਜਿਹਾ, ਗਿੱਲੀਆਂ ਏ। ਬਾਕੀ ਹੈ ਚਲੇ ਤਾਂ ਜਾਣੀ, ਪਰ ਆਪਾਂ ਨੇ ਰਾਤ ਰਿਸਕ ਨਹੀਂ ਲੱਤਾ, ਉਰੀ ਖੋਲਤੀ ਤੇ ਹੁਣ ਲੈ ਕੇ ਜਾਊਂਗੇ ਕੱਢ ਕੇ। ਇੱਕ ਅੱਜ ਪੰਜਾਬ ਬੰਦ, ਅੱਜ ਜਾ ਨਹੀਂ ਹੋਣਾ ਮਿੱਲ, ਸ਼ਾਮ ਸ਼ੂਮ ਨੂੰ ਕੱਢਾਂਗੇ। ਪੰਜਾਬ ਬੰਦ ਦੀ ਕਾਲ ਅੱਜ। ਬਾਕੀ ਰਾਤ ਖੋਲ ਗਏ ਤੇ ਬਾਈ ਬਾਈ ਪਰ ਤਾਂ ਬਾਈ ਸਾਰੀ ਖੱਬਲ ਆ, ਪਰ ਕਿਆ ਪਤਾ ਹੁੰਦਾ ਨਾ, ਮੀਂਹ ਪਿਆ ਹੋਇਆ, ਗਿੱਲੀ ਆ। ਬਾਕੀ ਲਦਾਈ ਬਹੁਤ ਵਧੀਆ ਕਰੀ ਆ ਬਾਈ ਬੰਦਿਆਂ ਨੇ, ਹਨੇਰੇ 'ਚ ਕਰੀ ਗਏ। ਬਾਕੀ ਦਿਖਾਉਂਦੇ ਬਾਈ ਤੁਹਾਨੂੰ ਜਾਂ ਕੱਢਦੇ ਆ। ਪਹਿਲੇ ਕੰਡਾ ਵੀ ਕੰਡਾ ਕੱਲ ਕਰਾਇਆ ਬਾਈ, ਉਹ ਹੋਇਆ ਛਿਆਲੀ ਕੁਇੰਟਲ ਪੰਤਾਲੀ ਕੁਇੰਟਲ ਕੁਛ, ਛਿਆਲੀ ਉਹ ਰੱਖੋ ਤੇ ਬਾਅਦ ਪਾਈਆਂ ਇਹਨਾਂ ਨੇ ਇੱਥੇ ਤੇ ਇੱਕ ਸੌ ਪੱਚੀ ਭਰੀ ਪਾਈ ਆ। ਬਾਕੀ ਭਰੀ ਚੰਗੀ ਨਰੋਈ ਤੀ ਇਹਦੀ, ਉਹ ਪਾਈ ਆ ਨਾ ਰਾਤ ਉੱਪਰ। ਬਾਕੀ ਦੇਖਦੇ ਆ ਅੱਜ ਕਿਹੜੇ ਟਾਈਮ ਨਿਕਲਦੀ ਆ, ਸੱਤ ਤੇ ਬਾਅਦ ਹੀ ਜਾਣਾ ਮਿਲ ਬਾਈ। ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਬਾਈ ਪੰਜਾਬ ਬੰਦ ਅੱਜ, ਪੰਜਾਬ ਬੰਦ ਦੀ ਕਾਲ ਆ। ਬਾਕੀ ਉਹ ਚ ਹਜੇ ਕੁਝ ਬੀਜਣਾ ਬਾਈ, ਮੀਂਹ ਪੈ ਗਿਆ ਉੱਦਣ ਆਪਾਂ ਸ੍ਰੀ ਫਤਿਹਗੜ੍ਹ ਸਾਹਿਬ ਤੇ ਆਏ, ਉੱਦਣ ਰਾਤ ਨੂੰ ਲੱਗ ਗਿਆ। ਜਦ ਕੋ ਕਰਨਾ ਦਾ ਤਾਂ ਬੀਜਣਾ ਦਾ ਕੁਛ ਇਹ, ਉੱਦਣ ਮੀਂਹ ਲੱਗ ਗਿਆ, ਉਹ ਤੇ ਬਾਅਦ ਗਿੱਲਾ ਤਾਂ ਪਹਿਲਾਂ ਹੀ ਤਾਂ ਬੱਤ ਹਜੇ ਆਇਆ ਨਹੀਂ ਹੈ। ਉਹਦੇ ਪਾਣੀ ਖੜਾ ਕਿਤੇ ਕਿਤੇ ਹਜੇ ਇਹ 'ਚ ਪਾਣੀ ਖੜਾ ਏ, ਔਖੀ ਵੱਤ ਆਉਣਾ ਬਾਈ। ਬਾਕੀ ਦੇਖਦੇ ਹਾਂ ਚਲੋ ਜਦ ਆਊ ਵੱਤ ਜਦ ਸਹੀ। ਬਾਕੀ ਆਹ ਕਢਾ ਕੇ ਬਾਈ ਹੁਣ ਫੇਰ ਆਪਾਂ ਨੂੰ ਉੱਕਣਾ ਹੀ ਦਿਹਾੜੀ ਪਈ ਇਹਨੂੰ ਲਾਉਣੇ ਹੁਣ, ਇਹ ਸਾਰਾ ਚੁਕਾਉਣਾ। ਜੇ ਮੰਨ ਲਓ ਪੰਤਾਲੀ ਆ ਤਾਂ ਇਹ ਸੱਠ ਪੈਂਹਠ ਕੁਇੰਟਲ ਗੰਨਾ ਹੈਗਾ। ਆਹ ਲਾਈਨਾਂ ਬਾਈ ਆਪਣੇ ਮੰਨ ਲਓ ਵੀ ਤੇਰਾਂ ਏ, ਠੀਕ ਆ ਜੀ। ਇਹ ਪੰਜ ਵੱਢ ਹੋਈਆਂ, ਇੱਕ ਇੱਕ ਦੋ ਤਿੰਨ ਚਾਰ ਪੰਜ, ਪੰਜ ਵੱਢ ਹੋਈਆਂ, ਅੱਠ ਖੜੀਆਂ। ਚੱਲ ਇੱਕ ਆਹ ਥੋੜਾ ਜਿਹਾ ਕਿਆਰਾ ਵੀ ਵੱਢਿਆ ਪਿਆ ਇਹਨਾਂ ਨੇ। ਇਹ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਲਾਈਨਾਂ ਖੜੀਆਂ, ਸੱਠ ਪੈਂਹਠ ਕੁਇੰਟਲ ਗੰਨਾ ਹਜੇ ਖੜਾ ਏ ਇਹਦੀ ਐਵਰੇਜ ਨਾਲ। ਬਾਕੀ ਬਾਈ ਕਹਿ ਨਹੀਂ ਸਕਦੇ, ਆਪਣੇ ਹਿਸਾਬ ਜਿੰਨਾ ਸੱਠ ਪੈਂਹਠ ਕੁਇੰਟਲ ਗੰਨਾ ਖੜਾ ਏ। ਉੱਕਣਾ ਹੀ ਬਾਈ ਇਹ ਵਢਾ ਕੇ ਬਾਕੀ ਆਹ ਪਾ ਲੂੰਗੇ। ਉਹ ਬਾਅਦ ਉੱਥੇ ਜਿਹੜੀ ਤੁਹਾਨੂੰ ਜਵੀ ਦੱਸੀ ਤੀ ਉਹਦੇ ਵਿੱਚ ਬੀਜਣਾ ਗੰਨਾ, ਬੀਜ ਰੱਖ ਕੇ ਬਾਕੀ ਜਿਹੜੀ ਪਰਚੀ ਹੋਈ ਛੱਡ ਦੇਣੀ। ਤਿੰਨ ਪਰਚੀਆਂ 'ਚ ਕੰਮ ਕੰਪਲੀਟ ਕਰ ਦੇਣਾ ਇਹਦਾ।
ਬਾਕੀ ਚਲੋ ਚੱਲਦੇ ਆਂ ਘਰ ਨੂੰ ਬਾਈ। ਦਿਨ ਜੇ ਚੜ੍ਹਦੇ ਜਿਹੜੇ ਆਗ ਆਗ ਜੇ ਚੁੱਕ ਗਏ ਆ, ਪੱਤੀ ਫੋਲਦੇ ਆ। ਬਾਕੀ ਆ ਵੀ ਇਹ ਕੰਦੀ ਲਾਉਣਾ, ਇੱਥੇ ਚੜ ਗਏ ਰਾਤ ਫੱਟਾ ਫੱਟਾ। ਚਲੋ ਬਾਈ, ਬਾਕੀ ਦੇਖਦੇ ਆ ਜੀ। ਇੰਤਜ਼ਾਰ ਦੀਆਂ ਘੜੀਆਂ ਖਤਮ ਹੋਈਆਂ। ਪਹਿਲਾਂ ਮਿਲੋ ਬਿੰਦਰ ਨੂੰ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਕੈਸੇ ਹੋ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਵਧੀਆ।
ਮੈਂ ਵਧੀਆ।
ਲਓ ਜੀ
ਹਾਂ, ਧੁੰਦ ਜੀ ਹੁਣ ਕਰੋ, ਟਰਾਲੀ ਦੇਖ ਕੇ ਉਧਰ
ਮਾਹੜ ਧੁੰਦ ਆ ਗਈ।
ਹਾਂ ਦਾਤਾ ਸੱਤ ਸੌ ਪੈਂਤੀ।
ਨੂੰ ਜਾਂਦੀ ਹੈ।
ਲੋ ਜੀ, ਅੱਜ ਅੱਜ ਪਰਖਿਆ ਜਾਊਗਾ ਜ਼ੋਰ, ਅੱਜ ਪਤਾ ਲੱਗੂ ਬਈ ਦੇ ਜ਼ੋਰ ਦਾ।
ਹਾਂ, ਬੈਲੀਆਂ ਦੇ ਜ਼ੋਰ ਦਾ।
ਹੈਂ।
ਉਹ ਬਾਈ ਜ਼ੋਰ ਤਾਂ
ਉਹਦਾ ਬਾਈ ਰਾਤ ਨੂੰ ਤਾਂ ਮੰਨਦਾ, ਕਹਿੰਦਾ ਮੈਨੂੰ ਹੁਣੀ ਕੱਢ। ਮੈਂ ਨਹੀਂ, ਤੂੰ ਟਿਕ ਜਾ, ਉਹ ਟਿਕ ਜਾ।
ਨਹੀਂ ਨਹੀਂ ਠੀਕ ਹੈ, ਇੱਕ ਨਹੀਂ ਹੁੰਦਾ, ਮਾੜਾ ਜਿਹਾ ਹੌਸਲੇ ਦਾ ਕੰਮ ਹੁੰਦਾ।
ਲੜਾਈ ਵਧੀਆ ਜਾਊ ਸਾਨੂੰ।
ਰਾਤ ਬਾਈ ਬਿੰਦਰ ਤੁਹਾਨੂੰ ਤਾਂ ਲਿਆਏ ਆ।
ਹਾਂ ਹਾਂ,
ਸੁਣ ਲਓ ਮਾਸੜ ਰਾਤ ਦੀ ਗੱਲ। ਰੱਸੇ ਕਸਣ ਲੱਗੇ, ਮੇਰੇ ਕੋਲ ਪੁਰਾਣੀ ਰਾੜ ਆ, ਦੋ ਵਾਰ ਸਲਿੱਪ ਹੋਈ, ਮੂੰਹ ਨਾਲ ਵੱਜਦਾ ਵੱਜਦਾ ਬਚਿਆ।
ਅੱਛਾ। ਨਹੀਂ, ਤੁਸੀਂ ਰੱਸੇ ਨੂੰ ਗੱਠੇ ਹੋਰ ਤਰ੍ਹਾਂ ਦਿੱਤੀ ਵੀ ਅੱਛਾ,
ਉਹ ਬੰਦ ਕਸੇ ਨਹੀਂ ਹੈਗੇ। ਫਿਰ ਮੈਂ ਕਿਹਾ ਤੁਸੀਂ ਛੱਡੇ ਦੋ, ਮੈਂ ਨਵੀਂ ਬਣਾਉਂਗਾ ਹੁਣ।
ਇਹ ਤੁਸੀਂ ਬਹੁਤ ਸਿਆਣੀ ਗੱਲ ਕਰੀ ਜਿਹੜੀ ਤੁਸੀਂ ਆਹ ਸਿਆਣੀ ਗੱਲ ਇੱਕ ਰੱਸੇ ਦਾ
ਆ ਹਾਂ, ਆ ਸਿਆਣੀ ਗੱਲ ਰਾਤ ਕਰ ਗਏ ਸੀ ਬਿੰਦਰ, ਆਹ ਦੱਸ।
ਹਾਂ ਆਹੀ ਆ ਜਾਣੀ, ਇਹਨੂੰ ਕਟਰ ਲਵਾ ਲਈ।
ਠੀਕ ਹੈ, ਚੱਲ ਜਿਹੜੀ ਟਰਾਲੀ ਖੋਲ ਗਈ ਬਹੁਤ ਵਧੀਆ ਰਹੀ।
ਹਾਂ,
ਜੇ ਕਿਤੇ ਰਾਤ ਦੇ ਕੰਮ ਕਰਨ ਜਾਂ ਬਾਈ, ਇੱਕ ਤਾਂ ਪਹੀ ਪੂਰੀ ਪੂਰੀ, ਇੱਕ ਤਿਲਕਣ
ਪੂਰੀ ਪੂਰੀ ਆ ਨਾ, ਆਹ ਤਾਂ ਢਿੱਲੀ ਆ ਨਾ।
ਆ ਲੈ, ਇਹਨੂੰ ਕਟਰ ਲਵਾ ਲਵਾ ਲਈ ਕਲੰਡਰ।
ਆਈ ਦੀ ਜਿਹੜੀ ਧਾਰੀਆਂ ਜੀਆਂ ਏ, ਇਹ ਵੜਾ ਦਵਾਂ ਨਾ,
ਹਾਂ ਬਸ ਇਹ ਬਣਾ ਦੀ ਚੰਗੀ ਤਰ੍ਹਾਂ, ਇਹ ਲਵਾ ਦਾ। ਠੀਕ ਆ ਨਾ?
ਜਾਣੀ ਹੁਣ ਫਰਕ ਹੈ।
ਨਾ ਇਹ ਪੂਰਾ ਹੀ ਪੂਰਾ ਬਸ ਐ ਕਿ ਪੂਰਾ ਹੀ ਪੂਰਾ ਐ।
ਇਹ ਪੂਰਾ ਪੂਰਾ ਹੀ ਚਾਹੀਦਾ।
ਹਾਂ ਇਹਦਾ ਐਂ ਕਟਰ ਲਾ ਕੇ ਇਹ ਵਧੀਆ ਬਣ ਜਾ। ਆਹ ਢਿੱਲਾ ਜ਼ਿਆਦਾ।
ਹੂੰ, ਇਹ ਢਿੱਲ ਇਹ ਪਹਿਲੀ ਤਾਂ ਹੈ ਜੀ ਹੈਗੀ ਆ।
ਹਾਂ
ਪਰ ਮੈਂ ਕਿਹਾ ਤੁਸੀਂ ਛੱਡੋ ਕੰਮ, ਸਵੇਰੇ ਨੂੰ ਕਸੂੰਗਾ।
ਨਹੀਂ ਨਹੀਂ, ਬਹੁਤ ਵਧੀਆ ਕਰਿਆ ਵਾ।
ਹੂੰ,
ਮੈਨੂੰ ਦਿਖਾਈ ਦੇਖੋ,
ਆ ਜਾਣਾ।
ਬਸ ਰਗੜਾ ਹੋਣਾ ਮਾਸੜ ਮਾੜਾ ਜਿਹਾ।
ਬਾਹਰ ਰਗੜੇ ਹੋਣੀ ਆ ਝੇਰੀਆਂ ਜਿਹਦੀਆਂ।
ਆ ਚੀਰੀਆਂ ਜਿਹੀਆਂ ਰਗੜਦੀ ਆ ਨਾ।
ਹੂੰ, ਜਿਹੜਾ ਪੈਪ ਚੱਕੀ ਫਿਰਦਾ ਤੂੰ ਲੋਟ ਆਇਆ ਫਿਰ।
ਉਹ ਦੁੱਲੇ ਕੋ ਰੱਖ ਕੇ ਆਇਆ, ਉਹ ਕਹਿੰਦਾ ਪਹਿਲਾਂ ਦੇਖਿਆ ਵੀ ਕਿਹੜਾ ਪੈਪ ਲਾਵਾਂ, ਭਰੀ ਹੋਊ।
ਅੱਛਾ, ਆਹ ਆ ਉੱਥੇ ਚੱਕ ਲਿਆ ਫਿਰ।
ਹਾਂ, ਸੈੱਟ ਆ ਨਾ।
ਸੱਟ ਯਾਰ, ਇਹ ਚੀਜ਼ ਠੀਕ ਚਾਹੀਦੀ।
ਰਾਤ ਪਏ ਮੈਂ ਕਿਹਾ ਬਾਈ ਤੁਸੀਂ ਕਸੋ ਹੀ ਨਾ, ਸੱਟ ਪੇਟ ਵੱਜੀ ਕਿਆ ਫਾਇਦਾ ਹਨਾ।
ਨਹੀਂ, ਸੱਟ ਫੇਟ ਵੱਜਣ ਵਾਲਾ ਕੰਮ ਹੈ।
ਹੁਣ ਕਰ ਦੂੰ।
ਤੂੰ ਆਹੀ ਵਧੀਆ ਕਰਕੇ ਜਿਹੜਾ ਉਰੇ ਖੋਲ ਗਿਆ। ਇਹ ਦਿਨ ਦਾ ਕੰਮ ਹੈ ਬਾਈ,
ਜੇ ਜੇ ਮਾਹੜ ਘਰਾਂ ਚਲੇ ਜਾਂਦੀ ਫਿਰ ਤਾਂ ਮੇਲੇ ਚੱਲੇ ਗਈ ਦੀ ਹਨਾ।
ਇਹ ਤਾਂ ਮਿਲ ਚਲੀ ਗਈ ਸੀ। ਹਾਂ,
ਚੱਕਰ ਤਾਂ ਆਹੀ ਪੈ ਰਿਹਾ, ਅੱਜ ਆਪਾਂ ਨੇ ਜਾਣਾ ਹੈ ਨਹੀਂ।
ਚਲਿਆ ਜੀ, ਪਰਸੋਂ ਪਾਣੀ ਖੜਾ ਤਾ ਨਾ,
ਹੂੰ, ਦੇਖ ਲੈ।
ਸ਼ਾਮ ਨੂੰ ਚਾਰ ਵਜੇ ਤੋੜ ਦੀ ਇਹਨੂੰ
ਪਾਣੀ ਤਾਂ ਧਰਤੀ ਦਾ ਪੀ ਗਈ ਪਾਣੀ।
ਹਾਂ ਹਾਂ ਹੈ,
ਹੈ ਵੀ, ਸ਼ਾਮ ਨੂੰ ਤਿੰਨ ਤਿੰਨ ਵਜੇ ਤੋੜ ਦੀ।
ਆਹੋ, ਧਰਨੇ ਤੱਕ ਤਾਂ ਚਾਰ ਵਜੇ ਤੱਕ ਹੀ ਪਹੁੰਚਣਾ।
ਹਾਂ
ਨਹੀਂ, ਚਾਰ ਵਜੇ ਤੱਕ ਪਹੁੰਚਣਾ। ਨਾਲੇ ਜਿਹੜੀ ਸਾਨੂੰ ਛੋਟ ਮਿਲੀ ਵੀ ਨਾ, ਉਹ ਮਿਲ ਜੂਗੀ ਵਿੱਚ।
ਹਾਂ, ਇਕੱਤੀ ਤਰੀਕ ਤੱਕ ਆਉਣਾ।
ਜਿਹੜਾ ਦਸ ਕੁਆਂਟਲ ਗੰਨਾ ਬੱਧਾ ਲੈ ਲੈਣਾ ਉਹਨਾਂ ਵੀਹ, ਉਹ ਕੱਲ ਨੂੰ ਨੌ ਵਜੇ ਤੱਕ।
ਹੂੰ, ਇਹ ਬਿੰਦਰ ਤੂੰ ਦੱਸ ਭਾਈ, ਤੇਰੀ ਜੱਜਮੈਂਟ ਕਿੰਨਾ ਕਹਿੰਦੀ ਆ?
ਮੈਂ ਕਿਹਾ ਗੰਨਾ ਤੇਰਾ, ਇਹ ਗੰਨਾ ਤੇਰਾ ਨੱਬੇ ਕੁਇੰਟਲ ਹੈ,
ਹਾਂ, ਨੱਬੇ।
ਫਿਰ ਤੈਨੂੰ ਤਾਂ ਛੋਟ ਦਾ ਬਾਰ ਜੇ ਤੂੰ ਕੱਲ ਨੂੰ ਦੁਬਾਰਾ ਚੱਲੀ
ਨੱਬੇ ਯਾਰ ਸੌ ਦੇ ਵਿੱਚ ਵਿੱਚ ਹੈ।
ਇਹ
ਹੈ ਉਹ।
ਹਾਂ ਲੈ ਹੁਣ ਇਹ ਹੈਗਾ ਤਾਂ ਨੱਬੇ ਕੁਇੰਟਲ
ਤੈਨੂੰ ਭਰੀ ਦੱਸਦੀ ਐ ਇੱਕ ਸੌ। ਹੂੰ,
ਹੂੰ,
ਆ। ਲੈ ਇਹ ਹੁਣ ਇਹ ਪਚਾਨਵੇਂ ਛਿਆਨਵੇਂ ਕੁਇੰਟਲ ਕਰਤਾ। ਲੈ ਹੁਣ ਪਚਾਨਵੇਂ ਛਿਆਨਵੇਂ ਕੁਇੰਟਲ ਸੌ ਦੇ ਰੇਟ ਹੈ।
ਅੱਛਾ, ਇਹ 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 ਦੋ ਕੁ ਪੋਕੇ ਹੋਰ ਤਾਂ ਠੰਡਾ ਪਿਲਾਉਂਗੇ।
ਲੋ ਬਾਈ, ਇਹ ਤੁਹਾਨੂੰ ਕੱਲ ਨੂੰ ਜਾਂ ਪਰਸੋਂ ਨੂੰ ਪਰਚੀ ਦਿਖਾਉਂਗੇ
ਹਾਂ,
ਹਾਂ ਹਾਂ
ਬਿੰਦਰ ਦਾ ਗੈਸ।
ਗੈਸ ਨਹੀਂ, ਗੈਸ ਸਹੀ ਹੋ ਸਕਦਾ ਬਾਈ,
ਸੌ ਦੇ
ਹਾਂ ਹਾਂ, ਕੰਮ ਆ ਤਾਂ ਹੀ ਤਾਂ ਲਿਆਂਦਾ ਬੰਦਾ ਇਹ।
ਇਹਨਾਂ ਦਾ ਕੰਮ ਹੈ, ਇਹ ਕਰਦੇ ਆ। ਹਾਂ, ਇਹ ਤਾਂ ਚੱਲ ਟਰਾਲੀ ਗਿਰੀ ਨਹੀਂ ਨਾ ਗਏ ਆ, ਮੈਨੂੰ ਤਾਂ ਮੂੰਹ
ਹੂੰ
ਸੌ ਦੇ ਨੇੜੇ,
ਦੇਖਿਆ।
ਹੂੰ ਸੌ ਦੇ ਉੱਪਰ ਨਹੀਂ ਜਾਂਦਾ।
ਸੌ ਦੇ ਨੇੜੇ ਬਸ, ਸੌ ਦੇ ਉੱਪਰ ਨਹੀਂ ਜਾਂਦਾ।
ਲੋ ਜੀ, ਕਰਤੇ ਬਚਨ ਬਿੰਦਰ ਨੇ।
ਅੱਛਾ, ਠੀਕ ਹੈ। ਆ ਗਏ ਇਹਦੇ ਕੋਲ ਲੈ ਜੇ ਪਹਿਲਾਂ ਕੁਆਂਟਲ ਕਰ ਦੇਖ ਲੈ, ਕਹਿੰਦਾ ਤਿੰਨ ਪੂਰੀਆਂ
ਹਾਂ, ਕਰਦੇ ਸੌ, ਕਰਦੇ ਸੌ। ਉਹ ਮੈਂ ਕਹੀ ਗਿਆ, ਉਹ ਪਾਈਆਂ ਨਹੀਂ। ਮੈਂ ਕਿਹਾ ਸੌ ਕਰ, ਕਹਿੰਦਾ ਹੋ ਜਾਣਾ ਸੌ, ਬਹੁਤ ਭਾਰਾ ਗੰਨਾ।
ਜਿਹੜੇ ਸਗਾ ਤੂੰ ਭਰੀ ਦੱਸਦਾ ਤਾਂ ਸੌ ਹੈ ਇਹ।
ਹਾਂ, ਪਹਿਲੀ ਦਾ ਤਾਂ ਪਹਿਲੀ ਦਾ ਛੱਡੋ ਤਾਂ ਪਚਾਨਵੇਂ ਉਹਨਾਂ ਹੋਇਆ ਹੈ, ਪੰਤਾਲੀ।
ਨਹੀਂ ਗੱਲ
ਠੀਕ ਆ, ਦੂਆ ਇੱਕ ਸੌ ਪੱਚੀ ਭਰੀ ਪਾਈ ਇਹਨਾਂ ਨੇ,
ਸੌ ਬਸ ਸੌ ਕੁਇੰਟਲ ਤੈਨੂੰ ਦੱਸਤਾ
ਬਾ ਫਿਰ ਤਾਂ ਬਈ ਗੈਸ ਹੀ ਮਾਰਿਆ।
ਸੌ ਦੇ ਗੇ ਅੰਦਰ ਆ।
ਜੇ ਬਾਈ ਇੱਕ ਸੌ ਸੱਠ ਭਰੀ ਦਾ ਪੰਤਾਲੀ ਹੋਇਆ, ਇੱਕ ਸੌ ਛੱਬੀ ਭਰੀ ਦਾ ਫਿਰ ਇੱਥੇ ਜਾਣਾ, ਥੋੜੀ ਭਰੀ
ਹੁਣ ਰਾਜੇ।
ਹੂੰ
ਲੰਗੀ ਦੀ।
ਹੈਲੋ, ਇਹਦੇ ਤਾਂ ਮੈਂ ਤੁਹਾਨੂੰ ਦੱਸਦਾ ਸਿੱਧੀ ਗੱਲ,
ਹੂੰ
ਹੂੰ
ਇਹਦੇ ਪੰਤਾਲੀ ਕੁਇੰਟਲ ਗੰਨਾ ਪਹਿਲਾਂ ਵੇਚਤਾ, ਇਹਨੇ ਸਵਾ ਸੌ ਭਰੀ ਪਵਾਈ ਆ ਹੋਰ।
ਹੂੰ ਹੂੰ
ਮੇਰੇ ਅੱਸੀ ਕੁਇੰਟਲ ਗੰਨਾ ਪਹਿਲਾਂ ਵੇਚਤਾ, ਮੈਂ ਸੌ ਭਰੀ ਪਵਾਈ ਆ ਹੋਰ।
ਹੂੰ ਹੂੰ। ਤੇਰੇ ਆਹ ਬੇਲ ਵਿੱਚ ਹੁਣ ਦੇਖਣ ਲੱਗੀ ਹੈ।
ਠੀਕ ਆ, ਬੇਲ ਰੱਖੀ। ਹਾਂ
ਰੱਖੀ ਵੀ ਤੀ ਇੱਕੋ ਕੇ
ਇੱਧਰ ਦੇਖ, ਜਿਹੜੀ ਨੂੰ ਬੇਲ ਨਹੀਂ ਗੰਨਾ ਕਿਆ ਕੰਮ ਦਾ ਖੜਾ, ਬੇਲ ਨੇ ਗੰਨਾ ਨਾ ਨਾਸ ਮਾਰਤਾ, ਵਧਣ ਨਹੀਂ ਦਿੱਤਾ ਗੰਨਾ ਮੁੜ ਕੇ।
ਹੋਰ ਬੇ ਨਾਸ ਮਾਰਤਾ ਵਾ ਸਾਡਾ। ਹੂੰ,
ਇਹ ਆਗ ਬਣਨੇ ਅੱਜ, ਹੁਣ
ਹੈ ਚੱਲ
ਆਗ ਬੰਨਣੇ ਆ
ਆਗ ਬਣਨੇ ਅੱਜ।
ਆਜ ਤਾਂ ਬੰਨ ਲੈ, ਨਹੀਂ ਤਾਂ ਬੰਨਣੇ ਤਾਂ ਬੰਨ ਲੈ ਜਨੇ ਫਿਰ ਆਪੇ।
ਦਿਨ ਜੇ ਚੜੇ, ਇੱਥੇ ਕਿਤੇ ਪਤਾ ਲੱਗਣਾ ਧੁੰਦ ਪਈ ਹੋਈ ਆ।
ਹਾਂ
ਇਹ ਦੋ ਪਰਚੀਆਂ ਹੋਰ ਹੋ ਜੂਗੀਆਂ ਬਿੰਦਰ, ਇਹੋ ਜਿਹੀਆਂ ਹੀ ਲਾ ਲਾ ਤੂੰ ਬਸ।
ਹਾਂ ਹਾਂ
ਹੂੰ,
ਹੋ ਜਾਣੀ ਆ।
ਹੋਏ ਨੇ ਉਹ ਪਰਲੇ ਪਾਸੇ ਤੋਂ।
ਉਹ ਹਾਂ ਚੋ ਪਾਉਣਾ ਹਜੇ ਤਾਂ
ਲੈ ਗੰਨਾ ਬਹੁਤ ਖੜਾ ਤੇਰੇ ਕੋਲ।
ਲੈ ਭਾਈ ਫੱਟਾ ਵੀ ਨਵਾਂ ਬਣਵਾਤਾ ਹੈ।
ਦੇਖ ਲਾ,
ਬੱਲੇ ਤੇਰੇ, ਅਗਰ ਘੋਗੀ ਰੱਖਿਆ ਹੋਇਆ, ਦੱਸਿਆ ਵੀ ਨਹੀਂ ਕਿਸੇ ਨੂੰ।
ਜੇ ਦੱਸ ਦਿੰਦੇ ਫਿਰ ਰਾਤ ਕੱਟਣੀ ਹੁੰਦੀਆਂ ਨੇ। ਐ ਮਤਲਬ
ਨਹੀਂ ਨਹੀਂ, ਇਹ ਸਾਡੀ ਗਲਤੀ ਹੈ ਵੈਸੇ, ਗੱਲ ਕੁਛ ਨਹੀਂ ਹੈਗੀ।
ਹਾਂ
ਚੱਕ ਕੇ ਲੈ ਜਾਣਾ ਚਾਹੀਦਾ ਘਰਾਂ ਵੀ।
ਲੈ ਕੇ ਕਾ ਉਹ ਕਿਆ ਪਤਾ।
ਹੁਣ ਥੋੜਾ ਜਿਹਾ ਘਟਿਆ ਵਾ, ਇੰਨੇ ਵਿੱਚ ਲੋਹਾ ਯਾਰ ਇਹ
ਹਾਂ ਹਾਂ
ਵੀ ਹੁਣ ਤਾਂ ਇਹ ਕਸਣੇ ਹੈ, ਬਣਾ ਕੇ ਲਿਆਉਣੀ ਪਹਿਲਾਂ ਜਗਾੜ ਹੈ।
ਹਾਂ ਹਾਂ, ਉਹ ਤੇ ਉਹ ਤੇ ਲਿਆਉਣਾ ਬਣਾ ਕੇ
ਜਗਾੜ ਬਣਾ ਕੇ ਲਿਆਉਣੀ
ਆਹ ਤੇਰਾ ਵਧੀਆ ਕੰਮ ਹੈ ਯਾਰ ਆਹ।
ਇਹਨੂੰ, ਘਸਾ ਲਵਾਂ ਇਹਨੂੰ ਪੂਰੀ ਤਰ੍ਹਾਂ।
ਹਾਂ
ਲਓ ਜੀ,
ਪੂਰੀ। ਹੁਣ ਆਇਆ ਤੂੰ, ਰਾਤ ਫੱਟਾ ਦੇਖੇ ਨਹੀਂ ਰਾਤ ਦਾ ਪਿਆ।
ਇਹ ਆ ਫੜ ਲੈ, ਇਹ ਆਹ ਲੈ, ਆ ਜੋੜ ਲਿਆ।
ਇਹ ਲੈ। ਹਾਂ।
ਕਿਆ ਸੱਤ ਸੌ ਪੈਂਤੀ ਰੀਸ ਕਰਨੀ ਹੈ।
ਇਹਦਾ ਉਈਓ ਘਸਾਉਂਦੇ ਫਿਰੀ ਜਾਂਦੇ ਟਾਇਰ ਦਾ।
ਹਾਂ
ਆ ਗੁੱਲਾ ਵੀ ਮੈਂ ਨਾਲੇ ਲਿਆਇਆ ਤਾਂ ਦੇਖ, ਗੁੱਲਾ ਵੀ ਨਾਲੇ।
ਹੈ ਅਸੀਂ ਵੀ ਮਿੰਜਾ ਹੁਣੇ ਚੱਕ ਕੇ ਲੈ ਕੇ ਤੇਰੇ ਵਰਗੇ ਦੇ ਮੈਂ ਪੂਰੀ ਡਾਇਆ ਪਤਾ ਵੀ ਖਬਰ ਕਿਹਨੇ ਰਾਤ ਨੂੰ ਪਾ ਲੈ ਚੱਲੀਏ।
ਅਸੀਂ ਵੀ ਇੱਥੇ ਪਏ ਤੇ
ਹਾਂ ਉਰੀ ਭੇਜ ਦੇ।
ਪੂਰੀ ਪੈਸੇ
ਹਾਂ ਕਿਤੇ ਭਲੇਖੇ ਚ ਫਸ ਜਾਂਦਾ ਆ, ਦਿਨ ਚੜਿਆ ਵਾ ਤਾਂ ਦੇਖ
ਹੋਰ। ਹਾਂ
ਤੂੰ ਮਰ ਜਾ, ਤੂੰ ਆਏ ਸ਼ੁਕਰ ਕਰ ਬਈ ਉੱਪਰ ਤੇ ਐਨ ਹੁਣ ਮੀਂਹ ਨਹੀਂ ਆਇਆ ਜ਼ਿਆਦਾ।
ਲਿਆ। ਹਾਂ ਉਹ ਨਹੀਂ,
ਨਹੀਂ ਕਹਿੰਦੇ ਆਪਣੇ ਪਿੰਡ ਦਾ ਕਹਿੰਦੇ
ਤੂੰ ਇੰਨਾ ਸੋਚ ਕਰ ਵੀ ਤੂੰ ਰਾਤ ਨਹੀਂ ਆਇਆ ਹੈਗਾ, ਹਥਿਆਰ ਦੇ ਕੇ ਜੇ ਸਾਡੇ ਕੋਲ
ਕਿਤੇ ਦਿਨ ਚੜ੍ਹਦੇ ਨਹੀਂ ਆਏ ਹੋਏ,
ਓਏ ਉਹ ਪੂਰੀ ਸਾਨੂੰ ਵੀ ਦਿਨ ਚੜੇ ਪਤਾ ਲੱਗਣਾ ਤਾਂ ਪੂਰੀ ਆ।
ਹੈ। ਹਾਂ ਹਾਂ ਅਸੀਂ ਫਿਰ ਸਵੇਰੇ ਬਣਾ ਸਾਰੀ ਪੂਰੀ ਆਏ।
ਕਿਤੇ ਦਿਨ ਚੜ੍ਹਦੇ ਆਏ ਆਏ ਪਏ ਹੁੰਦੇ।
ਹੁਣ ਨੂੰ ਅਸੀਂ ਕੱਦਾ ਫੱਟੇ ਵਾਂਗ ਢਕੇ ਪਾਉਣਾ ਥੱਲੇ, ਇਹ ਦੇਖ ਲੈ।
ਆ ਦੇ ਗਿਆ ਹੋਇਆ।
ਹਾਂ ਤੂੰ ਸ਼ੁਕਰ ਕਰ ਵੀ ਤੂੰ ਦਿਨ ਵਿੱਚ ਆ ਗਿਆ
ਤੂੰ ਰਾਤ ਦਾ ਆਉਂਦਾ ਹੈ ਪੂਰੀ,
ਹਾਂ
ਪਾਉਣਾ।
ਤੂੰ ਰਾਤ ਦਾ ਆਉਂਦਾ ਫੱਟਾ ਲੈ ਕੇ ਜਾਣਾ ਤਾਂ।
ਹਾਂ
ਹੈਗਾ ਤਾਂ
ਹੋਰ ਰਾਤ ਤਾਂ ਪਿਆ, ਇਹ ਤਾਂ ਹੁਣ ਦੇਖਿਆ।
ਹੈ
ਇਹ ਜੱਗੇ ਵਾਲਾ ਨਾ,
ਹੂੰ
ਦੇਖ ਲੈ, ਐਂ ਵੀ ਟਰਾਲਾ ਪੈ ਜਾਂਦਾ ਬਾਈ।
ਜੱਗੇ ਨੇ ਮੰਤਰ ਇਹੋ ਜਿਹਾ ਮਾਰਦਾ ਨਾ ਬੰਦੇ ਨੇ ਸੌ ਭਸਮ ਹੋ ਜਾਣਾ।
ਹਾਂ,
ਥਣੇ ਹੁੱਕ ਖੋਲ ਕੇ ਲੈ ਜਾ ਕਰ ਜਾਂ ਗਾਣ ਜਾਣਾ
ਇਹ ਟਰਾਲੇ ਦੇ ਨਾਲ ਦਾ ਲਿਆਂਦਾ ਫਿਰ ਹੈਂ?
ਰੰਗਾਂ ਦਾ ਤੈਨੂੰ ਪਤਾ ਹੀ ਆ।
ਚੱਲ ਪਾ ਪੂਰੀ ਫਿਰ, ਉਹ ਪੂਰੀ ਪਾ ਲਿਆ, ਦੇਖੀ ਖਿੱਚ ਕੇ।
ਫੱਟਾ ਟਰਾਲੇ ਦੇ ਨਾਲ ਦਾ ਲਿਆਂਦਾ ਹੈਂ। ਦੇਖੀਏ ਵਾ ਹੈਗਾ ਗੱਲ ਕਿ
ਆ। ਤੇਰੇ ਇਹਦੀ ਹੁੱਕ ਸਿੱਧੀ ਕਰਨ ਲੱਗਾ ਤੇਰੇ ਵੀ ਸਟੈਂਡ 'ਤੇ ਪੈਂਦੀ ਹੋ ਜੂ ਹੈ।
ਬਾਪੂ ਤਾਂ ਤੇਰਾ ਇੱਕ ਨਹੀਂ ਆਉਂਦਾ ਤੁਰੀ
ਕਿਤੇ ਜੋਹਰ ਆਪਾਂ ਨੇ ਜੇ ਦੇਖਣੇ
ਉਹ ਟਰੈਕਟਰ ਛੱਡਿਆ ਆ
ਮੋਢੇ 'ਤੇ ਜਾ ਕੇ ਲੈ ਕੇ ਜਾਣਾ ਉਹਨੇ।
ਤਿੰਨ ਵਜੇ
ਸੱਤ ਸੌ ਪੈਂਤੀ ਛੱਡਿਆ ਵੀ ਪੂਰੀ ਨਹੀਂ ਪਾ ਲਿਆ ਹੁਣ।
ਘਰਾਂ ਲਾਇਆ ਆ, ਚੋਰੇ ਲੋਟ ਨਹੀਂ ਲਾਇਆ ਤਾਂ ਹੀ ਉਹਨੇ ਮੈਨੂੰ ਦੇਖ ਲਿਆ, ਤਾਂ ਹੀ ਉਹ ਮੁੜ ਗਿਆ।
ਹਾਂ ਉਹਦੀ ਲੰਬਾਈ ਹੈ ਨਾ ਜ਼ਿਆਦਾ, ਮੁੜਦਾ ਨਹੀਂ ਮੋੜ ਪਰ ਉਹ। ਹਾਂ
ਸ਼ਾਮ ਨੂੰ ਕਿਆ ਫਾਇਦਾ ਹੁਣ ਕਿੱਥੇ ਖੜਾਉਂਗਾ ਲਿਜਾ ਕੇ, ਸ਼ਾਮ ਨੂੰ ਲੈ ਕੇ ਜਾਣੀ ਜਦੇ ਲੈ ਜਾਣੀ।
ਆ ਹੁਣ ਕਿਹੜੇ ਇੱਧਰ ਨੂੰ ਲੰਘਦਾ।
ਹੂੰ
ਦਲਵੀਰ, ਇਹਦਾ ਕੀ ਮਤਲਬ ਹੋਇਆ ਯਾਰ, ਸਮਝ ਨਹੀਂ ਲੱਗਿਆ। ਲਿਮਟਿਡ ਐਡੀਸ਼ਨ।
ਕਿਆ ਇਹ ਬਾਈ ਦੱਸਿਓ ਕੋਈ
ਇਹ ਲਿਮਟਿਡ ਐਡੀਸ਼ਨ ਵੀ ਇਹਨਾਂ ਦੀ ਜਿੰਨੀ ਮਰਜ਼ੀ ਲਿਮਟ ਦਾ ਗੰਨਾ ਪਾਓ, ਇਹਦੇ ਇਹਦੀ ਕੋਈ ਲਿਮਟ ਨਹੀਂ, ਜਿੰਨਾ ਮਰਜ਼ੀ ਪਾਓ।
ਬਈ ਇਹਦੀ ਕੋਈ ਲਿਮਟ ਨਹੀਂ ਹੈ ਬਈ, ਜਿਹੜਾ ਕੋ ਮਰਜ਼ੀ ਲੱਦ ਲਓ।
ਹਾਂ ਅਨਲੋਡ ਵੀ ਲਿਖ ਦੇਣਾ ਤਾਂ।
ਹੈਂ
ਹਾਂ,
ਅਨਲੋਡ।
ਬਾਈ ਦੇਖੋ
ਵੀ ਜਿੰਨਾ ਮਰਜ਼ੀ ਲੋਡ ਕਰੋ।
ਅਨਲੋਡ ਦਾ ਟਰੈਕਟਰ ਦੱਸਦੇ ਆ ਜਿਹੜੇ ਫੋਟੋ ਲੱਗੇ ਹੋਏ ਹੈ।
ਉਹ ਬਾਈ ਬੰਦਾ ਮੈਨੂੰ ਲੱਗਦਾ ਵੀ ਚਲੋ ਪਤਾ ਨਹੀਂ ਪੱਕਾ, ਰੰਗ ਬਹੁਤ ਵਧੀਆ ਕਰਿਆ ਪਰ ਉਹਨੇ
ਹਾਂ
ਹਾਂ, ਰੰਗ ਵਧੀਆ ਕਰਿਆ ਉਹਨੇ।
ਹੈਂ ਹਰੀ ਜਲਾਤੀ, ਉਹ ਗੱਲਾਂ ਦੀਆਂ ਗੱਲਾਂ,
ਰੀਝ ਲਾਤੀ ਬਾਈ, ਰੀਝ ਲਾਤੀ ਬਾਈ।
ਜਾਨ ਪਾਤੀ ਪਾਲੇ ਚ,
ਜਾਨ ਪਾਤੀ।
ਹਾਂ, ਥੋੜਾ ਟਰੈਕਟਰ ਵਾਲੇ ਰੰਗ ਨਾਲ ਤੇ ਬਦਲ ਗਿਆ।
ਜਾਨ ਪਾਤੀ।
ਹੂੰ
ਟਰੈਕਟਰ ਨੂੰ ਵੀ ਨਾਲ ਦੇ ਕਾ ਫੇਰ ਦਿੰਦੇ ਕੂਚੀ।
ਫਰਾਈ ਦੀ ਗੂਚੀ ਸੁਣ ਲਾ, ਉਹਨੂੰ ਫਰਾਈ ਦੀ ਗੂਚੀ ਉਹਨੇ ਕਰਤਾ ਰੰਗ, ਪਤਾ ਨਹੀਂ ਪਹਿਲਾਂ ਕਰਿਆ ਤਾਂ ਮੈਂ ਉਹਨੂੰ ਮੈਂਪਰ ਨੂੰ, ਇਹਨੂੰ ਲੈ ਚਲੇ ਗਿਆ ਪਾਉਣ, ਜਦ ਆਹ ਇਹਨੂੰ ਉਹ ਮਾਰਿਆ ਉਹਨੇ, ਕਿਆ ਹੁੰਦਾ ਉਹ ਜਿਹੜਾ ਰੰਗ ਤਾਰਦਾ,
ਠੀਕ ਹੋ ਗਿਆ। ਹੈ ਹੈ ਬਰੈਮਰ।
ਬਸ।
ਰੰਗ ਨਹੀਂ ਤਾਂ ਕਾਸਟਰਡ,
ਕਾਸਟਰਡ।
ਹਾਂ, ਕਾਸਟਰਡ। ਅੱਛਾ,
ਉਹ ਚਲੇ ਗਿਆ ਮੈਂ ਉਹਨੇ ਜਦ ਧੋਣ ਲੱਗਾ ਛਿੱਟੇ ਉਹਦੇ ਉੱਕਣੇ ਛਿੱਟੇ ਪਏ ਹੋਏ ਉਹਦੇ ਪਰ, ਉੱਤੇ ਉੱਤੇ ਰੰਗੇ ਨਹੀਂ ਹੈ।
ਹਾਂ, ਮਰਾ ਲੈਣੀ ਦੀ ਕੂਚੀ ਜੀ ਦਾ ਵੀ ਮਾਰ ਦਿੰਦਾ।
ਇਹ ਤਾਂ ਖੋਲਣਾ ਚਾਹੀਦਾ ਟਰੈਕਟਰ ਬਾਈ, ਨਾਲ ਦੇ ਧੋਨੇ ਆ।
ਹਾਂ, ਉਹਦਾ ਖੋਲਣਾ ਪੈਣਾ।
ਹੂੰ ਨਹੀਂ ਕੰਮ ਖਰਾਬ ਹੋ ਗਿਆ ਤਾਂ।
ਹੂੰ, ਲਾਣੇਦਾਰ ਸਰਦਾਰ ਅਮਰੀਕ ਸਿੰਘ।
ਅਮਰੀਕ ਸਿੰਘ ਬਾਈ ਇਹ।
ਮਹਾਲ।
ਠੀਕ ਹੈ, ਚਲੋ।
ਅਮਰੀਕ ਤੂਫਾਨ, ਤੂਫਾਨ ਨਹੀਂ ਲਿਖਦਾ
ਹੂੰ ਪਿੰਡ ਮਾਲਾ ਜੀ,
ਹੂੰ
ਤੂਫਾਨ।
ਜ਼ਿਲ੍ਹਾ ਰੋਪੜ।
ਇਹ ਕੰਨ ਦੇ ਕਾਸਟ ਦੀ ਆਉਂਦੀ ਕਿ
ਮਾਲ ਦੀ ਜਗ੍ਹਾ। ਹਾਂ,
ਹੂੰ
ਅਮਰੀਕ ਤੂਫਾਨ।
ਹੁਣ ਇਹਨੂੰ ਕੱਢ ਲਓ, ਦੁਪਹਿਰਾ ਤਾਂ ਹੋ ਗਿਆ।
ਕਿਆ ਹੋ ਗਿਆ?
ਇਹ ਲਈ ਜਾਓ ਹੁਣ ਇਹਨੂੰ।
ਅਸੀਂ ਬਾਈ ਧਰਨੇ ਨੂੰ ਸਮਰਥਨ ਆ ਸਾਡਾ,
ਅਸੀਂ ਤਾਂ ਆਪ ਦੇਖਣ ਲੱਗਿਆ ਮੈਂ ਦੇਖਿਆ ਜ਼ੋਰ
ਅੱਛਾ,
ਅਸੀਂ ਬਾਈ ਅਸੀਂ ਤਾਂ ਹੀ ਰੋਡ 'ਚ ਖੜਾਇਆ ਹੋਇਆ ਇਹ, ਸਾਨੂੰ ਧਰਨੇ ਨੂੰ ਸਮਰਥਨ ਆ,
ਦੇਖੀਏ
ਦੱਸ ਦੀ ਜਦ ਕੱਢਣਾ।
ਯਾਰ। ਅੱਜ ਅਸਲ ਗੱਲ ਜੋ ਹੋਆ ਨਾ, ਅੱਜ ਪੰਜਾਬ ਬੰਦ ਆ ਤਾਂ ਨਹੀਂ ਇਹਨੇ ਲੈ ਕੇ
ਧਰਨਾ ਲਾਇਆ ਹੋਇਆ।
ਉਹ ਘਰ ਕੋਲ ਤਾਂ ਨਹੀਂ ਪੰਜਾਬ ਬੰਦ ਹੈਗਾ ਘਰ ਤੱਕ?
ਜਾਂਦੇ।
ਅਸੀਂ ਰੋਡ ਰੋਡ ਰੋਕਿਆ ਪਿਆ ਸੀ।
ਨਹੀਂ, ਇਹ ਕਹਿੰਦਾ ਵੀ ਕਰਦਾ ਨਾ, ਇਹਨਾਂ ਨੇ ਇੱਧਰ ਰੋਕ ਲਿਆ ਨਾ।
ਹਾਂ, ਰੋਡ ਰੋਕਿਆ।
ਇਹ ਚੱਲਦਾ ਬਹੁਤ ਆ ਨਾ ਵੀ
ਇਹਨਾਂ ਨੇ ਭੈਣੀ ਦੀ ਭੈਣੀ ਦੀ ਆਵਾਜਾਈ ਰੋਕਤੀ।
ਹਾਂ ਹਾਂ, ਠੀਕ ਠੀਕ ਹੈ, ਠੀਕ
ਭੈਣੀ ਵਾਲੇ ਮਾਲਾ ਚੱਲ ਇੰਟਰ ਹੋਵੇ।
ਹਾਂ, ਭੈਣੀ ਦੀ ਆਵਾਜਾਈ ਰੋਕਤੀ।
ਹੈ, ਠੀਕ ਆ, ਚਲੋ ਠੀਕ ਹੈ।
ਹੂੰ ਹੂੰ ਨਹੀਂ ਨਹੀਂ ਫੇ ਐਂ ਕਰਦੇ ਆ, ਪੱਤੀ ਸਿਰੇ ਤੱਕ ਵਿਛਾ ਕੇ ਅੱਗ ਲਾ ਦਿੰਦੇ ਆ।
ਧੁੱਪਾਂ ਤਾਂ ਹੁਣ ਲੱਗਣੀ ਨਹੀਂ ਹੈਗੀ ਨੂੰ, ਜੇ ਕਿਸੇ ਧੁੱਪਾਂ ਡੀਕਦੇ ਵੀ ਧੁੱਪਾਂ ਕੋਈ ਸੁੱਕ ਜਾਵੇ ਫਿਰ ਤਾਂ ਸਾਰਿਆਂ ਨੂੰ ਅੱਗ ਤਾਂ ਕਾਹਨੂੰ ਲਾਉਣੀ ਹੈ,
ਹਾਂ,
ਹਾਂ
ਪੱਤੀ ਵਿਛਾ ਦੋ, ਉਹਦੇ ਵੀ ਲੰਘ ਜਾਣਾ।
ਕਿਤੇ ਕਿਤੇ ਹੈ ਤਾਂ ਗੜਬੜੇ ਆ।
ਗੜਬੜ ਹੈ,
ਹੂੰ ਤਾਂ ਹੀ ਨਾ ਲੈ ਤਾਂ ਜਾਣਾ ਟਰੈਲੀ
ਖਿੱਚ ਲੈ ਜਾਣਾ,
ਉਹ ਖਿੱਚ ਲੈ ਜਾਣਾ ਤੇਰਾ ਪੂਰੀ ਨਾ ਤਿਲਕਣ ਦਾ ਖਤਰਾ ਇਹਦੇ ਵਿੱਚ।
ਨਾ ਤਾਂ।
ਇਹ ਜਿਹੇ ਗਿੱਲੇ 'ਚ ਟਰਾਲੀ ਤਿਲਕ ਪੈਂਦੀ ਹੈ।
ਹੂੰ
ਉਹ ਸੁੱਤਰ ਲਾਣੀ।
ਹਾਂ, ਉਸ ਨੇ ਉਤਰਨੀ ਹੈਗੀ, ਉਸ ਤਾਂ ਪੈਣ ਲੱਗੀ ਦੁਬਾਰੇ।
ਉਸ ਉਤਰੇ ਤੇ ਹੀ ਦਿਖੂਗਾ ਹੁਣ, ਕਿਆ ਉਤਰਨੀ, ਹੁਣ ਤਾਂ ਗਿਆ ਟਾਈਮ ਉਸ ਵਾਲਾ।
ਹਾਂ, ਹੁਣ ਨਹੀਂ ਉਤਰਨੀ ਹੈਗੀ, ਹੁਣ ਤਾਂ ਕੰਮ ਗਿਆ ਉਹ, ਉਸ ਉਤਰਨੇ ਵਾਲਾ।
ਹੂੰ
ਹੁਣ ਤੂੰ ਅੱਗ ਉੱਗ ਦੀ ਭਰੀਆਂ ਪਾਇਆ ਨੀ, ਉਹ ਆ ਕਿੱਕਣਾ ਖੜਾਏ ਵੀ ਜਾਣਾ, ਲੜਾਈ ਲੱਗੀ ਹੁੰਦੀ ਹੈ।
ਠੀਕ ਹੈ।
ਰਾਤ ਲੜਾਈ ਓ ਲੱਗੀ ਹੋਈ ਸੀ ਉਰੇ, ਉਹ ਗਿੱਲਾ ਪਿਆ ਤਾਂ ਕਾਣ ਤੇ ਪਏ ਤੇ ਉਹ।
ਹੈਂ, ਹਾਂ, ਗਿੱਲਾ ਤਾਂ ਹੈ, ਗਿੱਲਾ ਤਾਂ।
ਹੂੰ ਕਿ ਨਹੀਂ
ਹਾਂ,
ਜੇ ਤੇ ਭਾਈ ਕਲਾੜੀ ਚਲਾਉਣੀ ਤਾਂ ਦੇਖ ਲੈ,
ਨਹੀਂ, ਘਲਾੜੀ ਵਾਲਾ ਹਲੇ ਦਾਬ ਚ ਦਿੱਤਾ ਉੱਤੇ ਰੱਖਿਆ ਰਾਬ ਚ, ਕਹਿੰਦੇ ਪਿਆ ਸਾਡੇ ਬਤਵਾਲੇ ਚ।
ਹਾਂ, ਉਹਦੀ ਦਾਰੂ ਕੱਢਣੀ ਹੈ।
ਲਾਲ ਹੋ ਗਿਆ ਉਹ।
ਹਾਂ, ਉਹਦਾ ਪਾਣੀ ਸੁੱਕਦਾ ਤੇ।
ਕੋਈ ਨਾ ਇਹਨਾਂ ਤੇ ਰੱਖਿਆ ਹੋਇਆ ਵਾੜੇ ਚ ਵੱਢ ਕੇ।
ਪਾਣੀ
ਜਿੰਨਾ ਕੁ ਦਾ ਗੁੜ ਨਿਕਲਣਾ ਪੂਰੀ ਉਨੀ ਕੁ ਤੇ ਉਹ ਵੀ ਪਈ ਆ ਖੋਈ।
ਪਾਣੀ ਸੁੱਕਦਾ ਤਾਂ ਕੋਈ
ਹਾਂ, ਨਹੀਂ ਗੁੜ ਉਹਦੇ ਥੋੜਾ ਕੱਢਣਾ, ਉਹਦਾ ਰਸੇ ਪੀਣਾ, ਉਹਦਾ ਪਾਣੀ ਖਤਮ ਕਰ ਲਿਆ, ਹੁਣ ਰਸੇ ਰਹਿ ਗਏ ਉਹਦੇ ਵਿੱਚ।
ਹੂੰ ਖੜ ਜਾ ਪੰਦਰਾਂ ਵੀਹ ਦਿਨ ਉਹ ਚ ਚੀਨੀ ਕਰਨ ਲੱਗ ਜਾਣੀ।
ਰਸੇ ਰਹਿ ਗਿਆ ਹੁਣ ਉਹਦੇ, ਤਾਂ ਹੀ ਉਹਨੇ ਪਾਣੀ ਸੁੱਕਣਾ।
ਹੈ, ਬਸ ਰਾਹੀਂ ਰੱਖਿਆ ਉਹ।
ਸ਼ਾਇਦ ਤਾਂ ਮੰਗਣਾ ਹੈ ਚੀਨੀ ਜੋਨ ਲੱਗ ਜਣੀ।
ਹਾਂ ਹੋਰ ਚੱਲੀਏ ਫਿਰ,
ਚੱਲ ਆ ਕਸਾ ਲੈ, ਕਸਾ ਕਸਲਾ ਰਾੜਾ ਰੂੜਾ ਦਾ ਤਾਂ ਕਸਲਾ ਆਪਣਾ
ਲਿਓ, ਪਹਿਲਾਂ ਰਲ ਬਣਵਾ ਲਈਏ, ਫਿਰ ਦੱਸਦੇ ਰਸਤੇ ਆ ਗਏ।
ਚੱਕ ਬਿੰਦਰ ਬਈ। ਹੂੰ ਫਿਰ ਦੇਖਦੇ ਆਂ ਬ੍ਰੇਕ ਕੇ ਬਾਅਦ।
ਅੱਛਾ, ਰਾੜ ਵੀ ਆ ਘਸਾਉਣੀ ਪੈਣੀ ਮੂਹਰੇ ਤੇ ਫਿਰ
ਅੱਗੇ ਬਿੰਦਰ ਹੈ, ਬਿੰਦਰ ਅੱਗੇ ਇੰਨਾ ਕਸ ਹੋਇਆ ਕਰਦਾ ਜਦ ਉਹ ਹੁੰਦੇ ਤੇ ਬਸ, ਹੁਣ ਦੇਖ ਲੈ ਇਹਨੂੰ।
ਹਾਂ ਹਾਂ,
ਸਾਂ ਦੇ ਨੇ ਨਾ ਪਾਉਣੀਆਂ ਹੁੰਦੀਆਂ ਜਾਂ ਪਾਈਆਂ ਨੂੰ।
ਹਾਂ ਹੇ ਲੈ ਹੇ ਲੈ। ਫਿਰ ਬਿੰਦਰ ਫਿਰ
ਉਹ ਯਾਰ ਰੱਸੇ ਟਾਈਟ ਹੋਣੇ, ਜਦ ਰੱਸੇ ਟਾਈਟ ਹੋਣੇ ਤੇਰਾ ਇੱਕ ਗੇੜ ਦਾ ਲਗਾ ਹੋਰ ਘਟ ਜਾਣਾ।
ਟਾਇਰ ਥੱਲੇ ਦੇ ਦਿੰਦੇ ਤੇ
ਫਿਰ ਬਿੰਦਰਾਂ ਨੇ ਟ੍ਰੈਂਡ ਕੱਢਿਆ ਬਈ ਟਾਇਰ ਥੱਲੇ ਦੇ ਗਏ ਜਾਂ ਬੋਕ ਉਹਦੇ ਨਾਲ ਬੋਕ ਸਾਈ ਕਰੀ, ਪਰ ਰੱਸੇ ਬਹੁਤ ਖਰਾਬ ਹੋਏ ਉਹਦੇ ਨਾਲ।
ਹਾਂ, ਟਾਇਰ ਥੱਲੇ ਬਸ।
ਟੁੱਟ ਜਾਂਦੇ ਤੇ।
ਹੂੰ ਚਲੋ ਬਾਈ ਸੰਗੋ, ਚਲੋ ਹਥਿਆਰ
ਚੱਲ ਆ ਚੱਕ ਆਪਣਾ ਹਥਿਆਰ ਬਣਾ। ਹੁਣ ਫੇਰ ਦੇਖ ਲੈ ਚੈੱਕ ਕਰਕੇ ਵੀ ਕਿੱਦਾਂ ਤੇ ਕਰਨੀ ਸਿੱਧੀ ਪੱਧਰੀ ਇਹ,
ਨਾ ਨਾ ਕੋਈ ਨਹੀਂ, ਬਸ ਆਹੀ ਬਸ ਆ।
ਆਹੀ ਆ ਬਸ, ਇਹਨੂੰ ਮੜਾ।
ਜਿੱਧਰ ਦੀ ਮਰਜ਼ੀ ਹੈ।
ਹਾਂ ਇਹਨੂੰ
ਜਿੱਧਰ ਮਰਜ਼ੀ ਦੇ ਘਸਾ ਲੈ ਇਹਨੂੰ ਇੱਕ ਪਾਸੇ ਤੇ।
ਹਾਂ, ਇੱਧਰ ਘੁਸਾ ਦੇ, ਇੰਨੀ ਵਿੱਚ ਪੈ ਜਾਣੀ ਉਹਦੇ ਪੈਪ ਦੇ, ਇੰਨੀ ਕੁ ਮੂਹਰੇ ਤੇ, ਇੰਨੀ ਕੁ ਬਸ ਉਹ ਇਹਦੇ ਵਿੱਚ ਪੈਂਦੀ ਹੋਣੀ।
ਹੂੰ ਹੂੰ
ਦੋ ਦੋ ਉਂਗਲ ਘਸੂਗੀ ਮੂਰੇ ਤੇ।
ਹਾਂ ਹਾਂ ਹਾਂ, ਬਸ।
ਹਾਂ, ਦੋ ਗੁੰਗਲ ਹੈਗਾ ਨਾ ਪੂਰੀ, ਉਹ ਦੋ ਹੀ ਆ,
ਦੋ ਕੁ ਉਂਗਲ।
ਦੋ ਉਂਗਲ ਆ। ਹੈਗਾ ਹੈਗਾ।
ਦੋ ਆ ਪੂਰੇ, ਦੋ ਆ ਪੂਰੇ।
ਦੋ ਆ ਦੇਖ, ਦੋ ਤੇ ਪਹਿਲਾਂ ਤਿੰਨ ਕਰਾ ਲਈ, ਫਿਰ ਕਦੇ ਕਦੇ ਕੋਈ ਬੜਾ ਛੋਟਾ ਵੀ ਹੁੰਦਾ।
ਹਾਂ ਠੀਕ ਆ ਪੂਰੀ, ਬਿਲਕੁਲ ਬਿਲਕੁਲ।
ਹਰਵਿੰਦਰ ਨੰਬਰ ਹੈ ਤੇ ਪੁੱਛ ਲੈ, ਫੋਨ ਲੈ ਕੇ ਖੁੱਲ ਸਕਦੀ ਹੈ।
ਕੀ ਕਰਨਾ?
ਫਿਰ ਕਰਨਾ ਹੈ ਤੇ ਨਾਲ ਉਹਦੇ ਕੋਲ ਲਾ ਲਿਆ
ਲਿਆ ਬਣਾ ਦੇ ਪੂਰਾ ਪੂਰਾ ਹੀ ਜਾਵੇ ਨਾ।
ਪੂਰਾ ਪੂਰਾ ਹੀ ਜਾਊਗਾ। ਠੀਕ ਆ,
ਉਹ ਆ ਨਾ ਢਿੱਲ ਨੇ ਦੰਦ ਤੋੜ ਦੇਣੇ ਤੇ ਰਾਤ।
ਤਾਂ ਹੀ ਤਾਂ ਲੱਤਾਂ ਸੁਧਾ ਲਿਆ ਇਹਦਾ ਗੁੱਡੀ ਜੀ।
ਹੂੰ, ਇਹ ਤਾਂ ਕੰਮ ਗਲਤ ਆ ਯਾਰ। ਦੁੱਲਾ ਵਰਕਸ਼ਾਪ
ਇਹਦਾ
ਕਿਆ ਹੋ ਗਿਆ? ਐ ਪੈਪ ਚ ਪਾਉਣੀ ਬਾਈ ਇਹ, ਐ ਚ ਪਹਿਲਾਂ ਇਹਨਾਂ ਨੇ ਇਹ ਚ ਪਾਤੀ।
ਕਿਸੇ ਤਰ੍ਹਾਂ ਦੀ ਵੀ
ਤੋ ਲੋ ਜੀ ਬਾਈ ਬਣਾ ਲਿਆਂਦੀ ਆਹ ਮਸਣ। ਹਾਂ ਬਿੰਦਰ ਪਾਸਾ
ਵਧੀਆ ਬਣ ਗਈ ਯਾਰ।
ਮਾਰ ਕੇ ਦੇਖ ਇਸ ਤੇ ਤਾਂ ਹੀ ਪਤਾ ਲੱਗੂ।
ਨਹੀਂ ਨਹੀਂ ਠੀਕ ਹੈ, ਮਾਰ ਕੇ ਤੇ ਆਪਾਂ ਰੱਸੇ ਕਸ ਨੂੰ ਬਣਾਈ ਹੈ।
ਮਾਰ। ਹਾਂ ਆ ਆ ਆ ਥੋੜੀ ਆ ਥੋੜੀ ਹਲਕੀ ਦੀ।
ਆਹ ਚੀਜ਼ ਵੀ ਥੋੜੀ ਜਿਹੀ ਜੇ ਹਲਕੀ ਹੋਵੇ ਫਿਰ ਭਾਰੀ ਹੈ, ਠੀਕ ਹੈ।
ਇਹ
ਆਹ ਚੀਜ਼ ਹਲਕੀ ਦੀ ਆਹ ਨਾਲੇ ਤੇਰਾ ਸਰੀਆ ਹੀ ਬਰੀਕ ਦਾ ਜ਼ਿਆਦਾ ਥੋੜਾ ਜਿਹਾ, ਮਤਲਬ ਜੇ ਚਾਹੀਦਾ ਹੈ ਜੀ ਹੈ ਮਜ਼ਬੂਤ ਹੈ ਕੰਮ।
ਹੂੰ ਹੂੰ ਹਾਂ
ਹੁਣ ਆਹ ਪੈਪ ਵੀ ਭਾਰਾ ਹੈ, ਇਹ ਜਿਹੜਾ ਸਰੀਆ ਪੈ ਗਿਆ ਨਾ ਇੱਥੇ ਤੱਕ ਉਹ ਵੀ ਭਾਰਾ ਆ।
ਹਾਂ ਹੂੰ
ਹੁਣ ਦੇਖ ਲਈ ਪੈਂਦੀ ਵੀ ਉਹਦੇ ਚ
ਆ ਪੈਨ ਪਊਗੀ ਹੁਣ ਤਾਂ ਆ ਸਾਰੀ ਚ ਕਰਤੀ ਬਿੰਦੀਆਂ ਜਿਹੀਆਂ ਚੱਕੀਆਂ।
ਆਹੋ ਉੱਪਰਲੀਆਂ ਹੋਈ ਤਾਂ ਥੋੜਾ ਜਿਹਾ ਨਾ ਬਿੰਦੀਆਂ ਜਿਹੀਆਂ ਚੱਕੀਆਂ, ਠੀਕ ਹੀ ਹੈ।
ਹੂੰ ਠੀਕ।
ਕਿਸੇ ਹੋਰ ਮਾਤਾ ਦਾ ਕੰਮ ਨਹੀਂ ਕਰ ਦਿੰਦਾ।
ਬਿੰਦਰ ਤੂੰ ਦੋਏ ਲੈ ਜਾ ਯਾਰ,
ਹਾਂ
ਦੋ ਲੈ ਸਾਡਾ ਟਰਾਲਾ ਦੇ ਦੇ।
ਸਣੇ ਟਰਾਲਾ ਦੇ ਦੇਣੇ ਜੇ ਨਹੀਂ ਤੇਰੇ ਕੋਲ ਘੜੇ ਹੋਇਆ ਪਰਚੀ ਆਈ ਵੀ ਤੈਨੂੰ। ਤੂੰ ਹਾਂ ਕਰ ਹੋ, ਅਸੀਂ ਤਾਂ ਆਪ ਦੁਖੀ ਹੋ
ਹਾਂ ਕਰ ਚੌਦਾਂ ਦੀ ਪਰਚੀ ਬਗੇਰਿਆ ਜਾਂ ਹਲਗੀਰ ਨੂੰ।
ਜਾ, ਹਾਂ ਕਰ ਤੂੰ, ਅਸੀਂ ਤਾਂ ਆਪ ਦੁਖੀ ਹੋਏ।
ਹਾਂ ਕਰ।
ਟਰੈਕਟਰ 'ਤੇ ਬਿਜਲੀ ਪੈ ਗਈ, ਸਟਾਰਟਿੰਗ ਨੂੰ ਹੁੰਦਾ ਮਾਸੜ।
ਅੱਛਾ ਬਿਜਲੀ ਪੈ ਗਈ,
ਹੋਰ ਹੋਰ ਸੱਚੀ ਗੱਲ ਆ, ਚੂਨਾ ਚਾ
ਔਖਾ ਕੰਮ ਹੈ।
ਹਾਂ, ਉਹਦੇ ਤਾਰਾਂ ਤੂਰਾਂ
ਉਹਦਾ ਰੰਗ ਵੀ ਕਾਲਾ ਨਹੀਂ ਹੈਗਾ ਉਹਦਾ, ਕਿਤੇ ਊਂ ਨਹੀਂ ਕਾਲਾ ਹੋਇਆ ਪਿਆ।
ਨਹੀਂ ਅਰਥ ਹੋ ਗਿਆ, ਉਹ ਅਰਥ ਹੋ ਗਿਆ ਕਿਤੇ
ਅਰਥ ਹੋ ਗਿਆ।
ਤਾਰਾਂ ਤੂਰਾਂ ਚੱਲਦੀਆਂ ਉਹਦੀਆਂ।
ਮਾੜ ਕਦੇ ਵੀ ਨਹੀਂ ਹੋਇਆ। ਅਸੀਂ ਬੈਟਰੀ ਪੁਰਾਣੀ ਵੀ ਰਹੀ ਆ, ਝੀਂ ਝੀਂ ਕਰਦਾ ਉਹਦੇ ਨਾਲ ਟਕ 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 ਬਸ।
ਅੱਛਾ
ਹੁਣ ਚਾਰਜ ਲਾਇਆ ਮੈਂ, ਹੁਣ ਹੋਣ ਲੱਗਿਆ।
ਉਹ ਹੋ ਬਿਜਲੀ ਨਹੀਂ ਪਈ, ਉਹਦਾ ਸਿਸਟਮ ਚੱਲਦਾ ਰਹਿ ਗਿਆ।
ਹਾਂ ਸੈਂਸਰ
ਸੈਂਸਰ
ਹਾਂ ਸੈਂਸਰ ਚੱਲਦਾ ਰਹਿ ਗਿਆ ਉਹਦਾ, ਸੁੱਚ ਲੱਗੀ ਵੀ ਰਹਿ ਗਈ ਦੁਆਤੇ ਉਹਦੇ।
ਦੱਸਿਓ ਬਾਈ ਕਿਹੜਾ ਸੈਂਸਰ ਚੱਲਦਾ ਰਹਿ ਗਿਆ। ਹੂੰ
ਉਹ ਸਾਲਾ ਚੈੱਕ ਵੀ ਕੰਪਿਊਟਰ 'ਤੇ ਜਾ ਕੇ ਹੋਊਗਾ ਹੁਣ,
ਹਾਂ
ਉੱਥੇ ਹੀ ਹੋਣਾ ਹੁਣ,
ਚੈੱਕ ਵੀ ਕੰਪਿਊਟਰ 'ਤੇ ਜਾ ਕੇ ਹੋਊਗਾ ਮਸ਼ੀਨਾਂ ਪਰੇ।
ਦਾ ਕੰਪਿਊਟਰ 'ਤੇ ਪੈਣਾ ਯਾਰ ਜਾ ਕੇ, ਪੁਰਾਣਾ ਮਾਡਲ ਹੈ।
ਉੱਥੇ ਹੀ ਹੋਣਾ। ਚੱਲ ਦਿਖਾਉਨੇ ਆ ਬਾਈ।
ਹਾਂ ਉਹ ਟਾਈਮ ਦੇ ਤਾਂ ਮਿਸਤਰੀ ਵੀ ਰਹੇ ਹੋਣੇ ਉਹਦੇ ਟਾਈਮ ਦੇ, ਹੈ ਨਾ।
ਠੀਕ ਹਾਂ ਆਓ ਫਿਰ।
ਹਾਂ ਯਾਰ ਹੁਣ ਉਹ ਕੱਢਣਾ ਨਾ, ਮੈਂ ਤਾਂ ਕੁਝ ਨਹੀਂ ਕਹਿੰਦਾ, ਹੁਣ ਤੂੰ ਦੇਖ ਲੈ।
ਉਣਾਨਵੇਂ ਦਾ ਮਸੜਾ ਇਹਨਾਂ ਨਾ ਕਹਿ ਉਣਾਨਵੇਂ ਉਣਾਨਵੇਂ ਦਾ ਮੇਰੇ ਜਨਮ। ਤੇਰਾ ਕਿੰਨੇ ਦਾ ਹੈ ਨਾ ਉਹਦਾ ਟਰੈਕਟਰ ਦਾ? ਤੇਰਾ ਕਿੰਨੇ ਦਾ?
ਮੇਰਾ ਤਾਂ ਬਾਤਾਂ ਦਾ।
ਫੇਰ
ਹਾਂ ਫਿਰ ਅਸੀਂ ਕਿਹੜਾ ਟਰੈਕਟਰ ਸਿੱਕੇ ਬਸੌਰ ਨੇ ਗੱਲਾਂ ਲੈ ਲੈ ਵੀ ਮੇਰਾ ਬਾਤ ਦਾ ਮੈਂ ਟਰੈਕਟਰ ਸਵਾਰ ਦਾ।
ਤੂੰ ਕਰ ਉਹ ਕੋਈ ਹੁੰਦਾ ਯੰਗ ਮੁੰਡਾ ਸੋਲਾਂ ਸਾਲ ਉਹ ਕਬਰੇ ਹੋਵੇ ਹੀ।
ਨਹੀਂ ਨਹੀਂ, ਮੈਂ ਨਹੀਂ ਕਹਿੰਦਾ, ਹੁਣ ਇਹ ਛੱਡ ਗਿਆ।
ਦੱਸਿਓ ਬਾਈ, ਇਹ ਕੁਛ ਉੱਨੀ ਸੌ ਉਣਾਨਵੇਂ ਕੋਈ ਟਰੈਕਟਰ ਸਵਾਰਦਾ ਤਾ।
ਹਾਂ
ਨਹੀਂ, ਉਣਾਨਵੇਂ ਚ ਲਿਆ ਤੁਸੀਂ ਉਹ
ਹਾਂ।
ਹੂੰ, ਉਣਾਨਵੇਂ ਹਾਰ ਪਾ ਕੇ ਲਿਆਂਦਾ।
ਹਾਰ ਪਾ ਕੇ। ਪਹਿਲਾਂ ਸਾਲੇ ਦਸ ਸਾਲ ਮੈਂ ਟਾਇਰ ਘਸਾ ਤੇ ਹੁਣ ਟਾਇਰ ਪਵਾਏ ਨੂੰ ਸਾਨੂੰ ਤੀਹ ਸਾਲ ਹੋ ਚੱਲੇ।
ਹੁਣ ਟ੍ਰੇਨ
ਓਹੋ, ਪਹਿਲਾਂ ਇਹ ਅਸੀਂ ਦੇਖਿਆ ਖੇਤੀ ਮੰਡ ਦਾ ਕਰਦੇ ਹੁੰਦੇ।
ਹਾਂ,
ਹੁਣ ਘਟ ਗਿਆ ਨਾ ਸਰਕਲ।
ਹੁਣ ਜੇ ਤੂੰ ਮੇਰੇ ਕੋਲ ਦੇਖ ਲੈ, ਹੁਣ ਬੰਦੇ ਨੇ ਪਹਿਲਾਂ ਗੈਲ ਦੇ ਟਾਇਰ ਤੇ ਮੈਂ ਰਬੜ ਕਰੀ ਹੋਈ ਨਹੀਂ, ਸਾਡਾ ਕੰਮੇ ਨਹੀਂ ਬਹੁਤਾ
ਹੂੰ, ਚੱਕਰ
ਇਹ ਤਾਂ ਹੈ।
ਆ ਖੜਾ ਕਣਕ ਦੇ ਟਾਈਮ ਕੱਢਣਾ ਸੀ, ਇੱਧਰ ਵੱਢਣੀ ਹੈ, ਹੋਰ ਕੀ ਕਰਨਾ ਸਵੇਰੇ।
ਆ ਹੈ ਨਾ। ਦੇਗਾ ਬਾਤੇ ਬਾਤੇ ਮੇਰੇ ਦੋ ਗੇੜੇ ਹੁੰਨੇ ਧਾਨਾਂ ਨੂੰ, ਦੋ ਤਿੰਨ ਗੇੜੇ ਹੁੰਨੇ ਆ ਮਿਲ ਦੇ ਬਸ।
ਹੂੰ। ਤੇਰੇ ਤਾਂ ਫੇਰ ਦੋ ਤਿੰਨ ਹੈਗੇ ਇੱਥੇ, ਇੱਕ ਧਾਨਾਂ ਦਾ, ਇੱਕ ਕਣਕ ਦਾ।
ਹਾਂ, ਇਹ ਵੀ ਹੈ।
ਫੇਰ ਹੂੰ, ਬੈਟਰੀਆਂ ਆਪੇ ਡੈਡ- ਬੈਟਰੀਆਂ ਆਪੇ ਬਿਜਲੀ ਪੈਣੀ ਆ।
ਫੇਰ ਸੜਕ 'ਤੇ ਘਸਣਾ ਉਹਨਾਂ ਟਾਇਰਾਂ ਨੇ, ਉਹ ਤਾਂ ਘਰੇ ਸੁੱਕਦੇ ਖੜੇ। ਹਾਂ, ਬਿਜਲੀ ਆਪੇ ਪੈਣੀ ਹੈ। ਹੁਣ ਸਾਡੇ ਵਾਲਾ ਟੱਕ ਟੱਕੇ ਕਰਦਾ, ਹੋਰ ਕਰਨਾ ਯਾਰ ਭਾਈ ਜੇ ਚੱਲਦਾ ਹੀ ਨਹੀਂ ਨਾ, ਸਾਡੇ
ਹੈਂ, ਆ ਵੀ ਚੱਲਦਾ ਹੀ ਨਹੀਂ। ਹੂੰ,
ਜਿੱਦਾਂ ਪਤਾ ਵੀ
ਕੋਲ ਕੰਮ ਹੈ,
ਹਾਂ
ਜਿੱਦਾਂ ਪਤਾ ਵੀ ਕਣਕ ਵੱਢਣੀ ਹੈ ਪਰਸੋਂ ਨੂੰ, ਪਰਸੋਂ
ਚਲਾਈਏ ਅਸੀਂ ਕਿਸੇ ਨੂੰ।
ਹਾਂ।
ਨੂੰ ਚਾਰਜ ਲਾ ਲਈ ਬੈਟਰੀ ਬਸ।
ਉਦੋਂ ਚਾਰਜ ਕਰ ਲਈ, ਹਵਾ ਭਰਾ ਲਿਆਉਣੀ ਬਸ।
ਹੂੰ, ਚਲੋ ਬਾਈ ਠੀਕ ਆ।
ਹਾਂ, ਜਾਣੀ ਜਵਾਬ ਨਹੀਂ ਹੈਗਾ ਚਲਾਉਣ ਨੂੰ। ਹੁਣ ਮਾੜਾ ਜਿਹਾ ਇੱਟਾਂ ਮਾਰ ਖੜਾਇਆ ਵਾ, ਰੋਡ 'ਤੇ ਰਿਹਾ, ਪੈਰਾਂ ਗਲੇ ਰੋਡ ਦਾ ਜਿਹੜੇ ਸਟਾਰਟ ਹੈ, ਸਟਾਰਟਿੰਗ
ਸਟਾਰਟਿੰਗ ਤਾਂ ਬਹੁਤ।
ਉਹ ਫਿਰ ਮਾਸੜ ਚੱਕਰ ਪਤਾ ਕਿਆ ਹੈ, ਇਹ ਇਹ ਸਾਡੇ ਸਾਡੇ ਵਾਲੇ ਨੇ ਇੰਜਣ ਭਾਰੇ ਆ।
ਬਹੁਤ ਹੈ ਸਟਾਰਟਿੰਗ। ਤੁਹਾਡੇ ਵਾਲੇ ਨੇ ਟਰੈਕਟਰ ਹੀ ਭਾਰਿਆ ਜਿਕਣਾ ਉਹ ਸੀ ਕਹਿੰਦੇ ਟਰਾਲਾ ਜਿਕਣ ਤੇਰਾ ਖੇਤ ਜਿਹੜਾ ਉਹਨੇ ਦਬਣਾ ਥੋੜ੍ਹਾ।
ਹੂੰ ਹੂੰ ਹੂੰ।
ਜੇ ਗੇੜੇ ਹੀ ਘੱਟ ਹੈ, ਮੈਂ ਕਹਿੰਦਾ ਜਿਹੜੇ ਗੇੜੇ ਟਰੈਕਟਰ ਦੇ ਘੱਟ ਹੈ, ਟਰਾਲਾ ਕਦੇ ਨਹੀਂ ਫਸਦਾ ਯਾਰ।
ਹਾਂ ਹਾਂ ਹਾਂ, ਉਹਨਾਂ ਖਿੱਚ ਲਾਉਣਾ।
ਰੇਤੇ ਨੂੰ ਕਾਹਦੇ ਕਾਮਯਾਬ ਤੇ ਇਹ ਤਾਂ ਹੀ ਤੇ
ਹਾਂ, ਤਾਂ ਹੀ ਕਾਮਯਾਬ ਤੇ ਲੋਜ ਲਾ ਕੇ ਛੱਡ ਕੇ ਟਰਾਲਾ ਕੱਢਦਾ ਉਹ।
ਅਸੀਂ ਆ ਮਕਾਨ ਪਾਇਆ, ਸਾਡੇ ਸੱਤ ਟਰੈਕਟਰ ਲੱਗੇ ਹੋਏ ਤੇ ਛੇ ਸੱਤ ਸੌ ਪੈਂਤੀ ਤੇ ਇੱਕ ਮਹਿੰਦਰਾ ਤਾ।
ਹਾਂ,
ਉਹ ਮਹਿੰਦਰਾ ਨੂੰ ਹਰੇਕ ਵਾਰ ਕੱਢਣਾ ਪੈਂਦਾ ਤਾ ਉੱਥੇ ਤੇ ਗੇੜੇ ਜ਼ਿਆਦਾ ਇਹਦੇ।
ਉਹ ਗੇੜੇ ਦਾ ਸਲਿੱਪ ਕੱਢ ਕੇ ਖਤਮ ਹੈ, ਬਟ ਟਾਇਰ ਦਾ ਹੀ ਹੈ।
ਹਾਂ, ਇਹ ਉਹ ਹਾਰੇ ਹਾਰੇ ਜਿਹੇ ਤੇ ਉਹ ਟਰੈਲੀ ਲਈ ਕਿਤੇ ਲੈ।
ਇਹਨੇ ਛੇਤੀ ਛੇਤੀ ਖੜਾ ਥੋੜ੍ਹਾ ਮੂਹਰੇ ਥੋੜਾ ਲੰਬਾਈ ਹੈ ਟਰੈਕਟਰ ਇੰਜਨ ਮੂਹਰੇ।
ਹੂੰ, ਨਾਲੇ ਕੋਈ ਬੈਂਪਰ ਨਹੀਂ ਮੂਹਰੇ, ਚੈਨਲ ਲਾਇਆ ਹੋਇਆ ਮੈਂ।
ਹਾਂ, ਨਹੀਂ ਠੀਕ ਹੈ, ਠੀਕ ਹੈ, ਵਧੀਆ।
ਚਲੋ ਬਾਈ, ਇੰਨੀ ਸਿਫਤਾਂ ਨਾ ਮੰਨੋ, ਹਜੇ ਤੂੰ ਕੰਮ ਲੈਣਾ, ਕਿਤੇ ਗੁੱਸਾ ਕਰ ਜੂਵੇ।
ਨਹੀਂ ਨਹੀਂ, ਗੁੱਸਾ ਨਹੀਂ ਕਰਦਾ ਹੈਗਾ। ਗੁੱਸਾ ਕਰਨ ਨਾਲ ਰਾੜਕਾ ਬਦਲ ਜਾਂਦੀ ਹੈ, ਨਾਟਕਾ ਸਾਨੂੰ ਲਿਆਂਦੀ ਅਸੀਂ।
ਇਹ ਤਾਂ ਹੈ।
ਹਾਂ, ਚੱਲ ਠੀਕ ਹੈ, ਕਰ ਲੈ ਸਟਾਰਟ ਕਰਨਾ ਹੁਣ ਉਹ।
ਚਲੋ ਬਾਈ ਠੀਕ ਆ ਜੀ। ਹੂੰ, ਹਾਂ ਹਾਂ, ਕੱਢਣੀ ਆ।
ਅੱਛਾ,
ਹੂੰ, ਨਾ ਨਾ, ਹੁਣ ਕਿ- ਕਿ- ਕਿੱਥੇ ਕਢਾਉਂਗਾ ਕੱਢ ਕੇ?
ਹੁਣੇ ਦੇ ਕਿਹੜੀ
ਇੱਥੇ ਟ੍ਰੈਫਿਕ ਰੋਕਣੀ।
ਨਾ ਟ੍ਰੈਫਿਕ ਕਿਹੜੀ ਚੱਲਦੀ ਅੱਜ? ਟ੍ਰੈਫਿਕ ਤਾਂ ਬੰਦ ਹੈ।
ਉਹ ਹਾਂ, ਫਿਰ ਸੜਕ ਪਰ ਲਾਓ ਵੀ ਬਈ, ਰੋਡ ਰੋਕਿਆ ਹੋਇਆ।
ਹਾਂ,
ਹਾਂ,
ਚਲੋ ਬਾਈ ਠੀਕ ਆ, ਦੇਖਦੇ ਆ।
ਕਹੀ ਰੋਕਣ ਨਾਲ ਤਾਂ ਪੱਕੀ ਸੜਕ ਰੋਕ।
ਹੂੰ, ਚਲੋ ਠੀਕ ਆ ਜੀ।
ਹਾਂ, ਹੁਣ ਤਾਂ ਗੰਨਾ ਵੀ ਇਹੋ ਜਿਹਾ ਕਿਸੇ ਨੂੰ ਚੂਪਣਾ ਵੀ ਨਹੀਂ ਹੈਗਾ।
ਉੱਥੇ ਲੈ ਕੇ ਵੜ ਦੇਣੇ ਜੇਲਾਂ ਦੇ ਅੰਦਰ ਕਰ ਦੇਣੇ।
ਠੰਡ ਆਹੋ, ਠੀਕ ਆ ਜੀ।
ਠੀਕ ਹੈ, ਠੀਕ ਹੈ ਜੀ।